25 ਸਾਲ ਦੀ ਬੇਟੀ ਹੈ ਮੇਰੀ ਉਸ ਦਾ ਬਾਈਪਾਸ ਸਰਜਰੀ ਹੋ ਚੁੱਕਾ ਥਾ ਬਾਈਪਾਸ ਸਰਜਰੀ ਹੋ ਚੁੱਕਾ 25 ਸਾਲ ਦੀ ਉਮਰ ਸਰਜਰੀ ਕੇ ਕਰੀਬ 1.5 ਸਾਲ ਬਾਅਦ ਦੁਬਾਰਾ ਸਿਰ ਬਲੋਕਿੰਗ ਹੋ ਗਈ ਤਾਂ ਇੱਥੇ ਇਲਾਜ ਚੱਲ ਰਿਹਾ ਹੈ ਅਭੀ 50% ਆਰਾਮ ਹੈ ਕਿਤੇ ਨਹੀਂ ਕਿ ਜੇਕਰ ਤੁਹਾਨੂੰ ਡਾਕਟਰਸ ਨੇ ਕਿਹਾ ਹੈ ਕਿ ਤੁਸੀਂ ਆਪਰੇਸ਼ਨ ਕਰਾ ਲਓ ਜੇ ਤੁਹਾਨੂੰ ਡਾਕਟਰ ਨੇ ਕਿਹਾ ਕਿ ਤੁਹਾਡੇ ਸਟੰਟ ਪੈਣਾ ਹੈ ਜੇਕਰ ਤੁਹਾਨੂੰ ਡਾਕਟਰ ਨੇ ਕਿਹਾ ਤੁਹਾਡੇ ਬਾਈਪਾਸ ਆਪਰੇਸ਼ਨ ਹੋਣਾ ਸੋ ਉਹਨਾਂ ਬਾਈਪਾਸ ਆਪਰੇਸ਼ਨਾਂ ਤੋਂ ਬਚਣਾ ਹੈ ਉਹਨਾਂ ਸਟੰਟ ਦੀਆਂ ਜੇ ਲੋ ਕਿ ਵੱਡੇ ਵੱਡੇ ਆਪਰੇਸ਼ਨਾਂ ਤੋਂ ਬਚਣਾ ਤੁਸੀਂ ਸਿਰਫ ਇਹ ਕਾੜੀ ਦੇ ਨਾਲ ਆਪਣੀਆਂ ਵੱਡੀਆਂ-ਵੱਡੀਆਂ ਬਿਮਾਰੀਆਂ ਦਾ ਇਲਾਜ ਕਰਾ ਸਕਦੇ। ਅਭੀ ਪਿੱਛੇ ਵੈਸ਼ਨ ਦੇਵੀ ਕਹੀ ਸੀ ਪੜ ਕੀ ਚੜਾ ਚੜ ਕੇ ਆਇਆ। ਕੀ ਬਾਤ ਹੈ। ਮੈਂ ਧੰਨਿਆਵਾਦ ਕਰਤੋਂ ਹਾਂ। ਹਾਂ ਬਿਲਕੁਲ ਤਹਿ ਦਿਲੋਂ ਕਰਤਾ ਹਾਂ ਜੀ। ਤੁਸੀਂ ਹੁਣ ਆਪਣੇ ਹਸਪਤਾਲਾਂ ਦੇ ਵੱਡੇ-ਵੱਡੇ ਆਪਰੇਸ਼ਨਾਂ ਤੋਂ ਬਚ ਜਾਓਗੇ। ਤੁਸੀਂ ਹਸਪਤਾਲਾਂ ਦੇ ਖਰਚਿਆਂ ਤੋਂ ਬਚ ਜਾਓਗੇ ਤੇ ਆਪਣੀਆਂ ਵੱਡੀਆਂ ਬਿਮਾਰੀਆਂ ਦਾ ਤੁਸੀਂ ਹੁਣ ਆਯੁਰਵੈਦਿਕ ਤਰੀਕੇ ਨਾਲ ਕਿਵੇਂ ਇਲਾਜ ਕਰਵਾਉਣਾ ਤੁਹਾਨੂੰ ਲਾਈਵ ਤੁਸੀਂ ਆ ਦਿਖਾ ਰਹੇ ਦੇਖ ਸਕਦੇ ਹੋ। ਕੈਰਨ ਕੀ ਹੋਇਆ ਨਾ ਜਿਹੜਾ ਬੰਦਾ ਭਰੇਟ ਰੱਖਦਾ ਮੈਂ ਹਰ ਵੀਡੀਓ 'ਚ ਇਹ ਲੋਕਾਂ ਨੂੰ ਕਹਿਣਾ ਵੀਰ ਡੇਟਾ ਬੰਦਾ ਭਰੇਜ ਨਹੀਂ ਰੱਖ ਸਕਦਾ ਸਾਡੇ ਕੋਲੇ ਨਾ ਆਇਆ ਉਹਨੇ ਠੀਕ ਨਹੀਂ ਭਾਵੇਂ ਕਿ ਲੋਕਾਂ ਦੇ ਨਾਲ ਜਿਹੜੀ ਕਿ ਦਿੱਲੀ ਨਹੀਂ ਰਾਜਸਥਾਨੀ ਨਹੀਂ ਬਲਕਿ ਕਈ ਹੋਰਾਂ ਸੂਬਿਆਂ ਤੋ ਵੀ ਪਹੁੰਚ ਨਹੀਂ ਆ ਬਜ਼ੁਰਗ ਉਹ ਆ ਬਾਬੂ ਇਧਰ ਸੇ ਆ ਇਧਰ ਸੇ ਆ ਜਾ ਸੋ ਆ ਕੁਰੂਕੁਸ਼hetra ਦੀ ਧਰਤੀ ਦੀ ਹੈ ਜਿੱਥੋਂ ਕਿ ਦਿੱਲੀ ਰਾਜਸਥਾਨ ਹਰਿਆਣਾ ਸਭਾ ਕਵਰ ਕਰਦੇ ਨੇ ਲੋਕ ਜਿੱਥੇ ਦੂਰ ਦੂਰੋਂ ਵੀ ਪਹੁੰਚਦੇ ਨੇ ਬਾਬੇ ਨੂੰ ਪੁੱਛੋ ਪਹਿਲਾਂ ਕੀ ਹਾਲ ਹੈ ਬਾਬਾ ਕਿਤਨੇ ਵਜੇ ਤੈਨੂੰ ਹੋ ਗਿਆ ਸਾਢੇ 5 ਵਜੇ ਸਾਢੇ 5 ਮਹੀਨੇ ਪਹਿਲੇ ਕਹਾਂ ਕਹਾਂ ਜਾਤੇ ਰਹੇ ਇਲਾਜ ਕਰਵਾਉਂਦੇ ਪਹਿਲੇ ਪੀਜੀਏ ਰੋ ਤੱਕ ਅੱਛਾ ਵਾਸੇ ਕੋਈ ਫਰਕ ਨਹੀਂ ਹੋਇਆ ਦੇਸੀ ਜੈਪੁਰ ਸੇ ਜੀ ਜੈਪੁਰ ਵਾਲੇ ਨੇ ਬਾਬਾ ਦਾ ਨਾਮ ਬਤਾਇਆ ਜੈਪੁਰ ਵਾਲੋ ਨੇ ਬਾਬਾ ਦਾ ਨਾਮ ਬਤਾਇਆ ਅੱਛਾ ਫਿਰ ਯਾ ਆਏ ਫਿਰ ਯਾ ਆਏ ਯਾ ਆਣੇ ਕੇ ਬਾਅਦ ਮੈਂ 75% ਆ ਰਹਾ 75% ਆ ਗਿਆ ਬਿਲਕੁਲ 75 ਫਿਰ ਮਿਲ ਗਿਆ ਆਦੇ ਸੇ ਵੀ ਜ਼ਿਆਦਾ ਹੋ ਗਿਆ 25% ਰਹਿ ਗਿਆ ਜੋ ਨਾਰਮਲ ਰਹਤਾ ਹੈ ਕਿਆ ਬਾਤ ਹੈ ਔਰ ਕੁਛ ਮੈਂ ਕਹਿਣਾ ਚਾਹੋਗੇ ਲੋਕੋ ਕੋ ਲੋਕ ਕਹਿੰਦੇ ਕਿ ਜਦ ਲੋਕੋ ਸੇ ਬਾਤ ਇਸ ਇਸ ਮੈਂ ਸਭ ਸੇ ਜ਼ਿਆਦਾ ਪਰਹੇਜ਼ ਕੰਮ ਕਰਦਾ ਹੈ ਇਸ ਦਵਾਈ ਮੈਂ ਜੋ ਪਰਹੇਜ਼ ਰੱਖ ਲਿਆ ਬੇੜਾ ਪਰ ਹੋ ਜਾਗਾ ਮੇਰੇ ਘਰ ਮੇਰੇ ਕੋ ਤਿੰਨ ਵਾਰ ਐਡਮਿਟ ਕਰਨੇ ਦੀ ਕੋਸ਼ਿਸ਼ ਕਰੀ ਮੈ ਨਹੀਂ ਹੋਇਆ ਨਹੀਂ ਹੋਇਆ ਨਹੀਂ ਹੋਇਆ ਬਾਬਾ ਜੀ ਨੇ ਕਿਹਾ ਕਿ ਐਡਮਿਟ ਹੋ ਜਾਓ ਜਾ ઓਪਰੇਸ਼ਨ ਨਹੀਂ ਨਹੀਂ ਬਾਬਾ ਜੀ ਨਹੀਂ ਕਹਾ ਨਹੀਂ ਕਹਾ ਇਹ ਕਾਰਨ ਕੀ ਹੋਇਆ ਨਾ ਜਿਹੜਾ ਬੰਦਾ ਪਰਹੇਜ਼ ਰੱਖਦਾ ਮੈਂ ਹਰ ਵੀਡੀਓ ਚ ਇਹੀ ਲੋਕਾਂ ਨੂੰ ਕਹਿਣਾ ਵੀ ਜਿਹੜਾ ਬੰਦਾ ਪਰਹੇਜ਼ ਨਹੀਂ ਰੱਖ ਸਕਦਾ ਉਹ ਸਾਡੇ ਕੋਲੇ ਨਾ ਆਇਆ ਕਰੋ

वहां से पहले पता करेंगे फिर ऑपरेशन का करेंगे डॉक्टर भी हमने कहा भी इंतजाम करना और को तो उन्होंने छुट्टी दे दी तो उस दिन था सोमवार मंगलवार ना ने नाना था तो हम यहाँ आए तो 22 परसेंट आर्डर मेरा रह रहा था तो इन्हें रिपोर्ट देख की रिपोर्ट देख के ये बोले भाई आपका इलाज हो जाएगा जो है ना पाँच सात कदम चल गए तो माँ ਬਾਹਰ ਜਾਤੇ ਹਾਂ ਸਾਹ ਚੜ ਜਾਦਾ ਬਹੁਤ ਦੂਸਰੀ ਬੰਦੇ ਠਾਵਦਾ ਆਪਣੇ ਆਪ ਨੂੰ ਠ ਸਕਾਂਦੇ ਤਬ ਤੋਂ ਚਾਹ ਸਾਰਾ ਕੁਰੂਖhetra ਪਾਰ ਕਰਾਂ ਲੋ ਖੁਦ ਕਰਦੇ ਹੋ ਕੁਛ ਅਗਰ ਕਹਤੇ ਹੋਗੇ ਕੁਛ ਮਿਲੇ ਆਪਕੋ ਆਪਕੋ ਲੋਕ ਮਿਲਤੇ ਹੈ ਕਹਾਂ ਸੇ ਇਲਾਜ ਕਰਾਇਆ ਕਿਵੇਂ ਠੀਕ ਹੋ ਗਏ ਆਂ ਅੱਜ ਹਾਂ ਮਿਲਾਂ ਮਿਲੇ ਇਹ ਖੜੇ ਮਾਰੇ ਗੁੰਡੀ ਆ ਪਹਿਲੀ ਦਫਾ ਹੈ ਜੀ ਅੱਛਾ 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 ਲੋਕ ਮਿਲਤੇ ਆ ਵੀ ਆਤੇ ਫਿਰ ਆ ਦੇਖੋ ਸ਼ਰੀਰ ਸਾਡੀ ਸ਼ਰੀਰ ਦੀ ਹੱਡੀ ਵੀ ਮਾਰੀ ਸੱਟ ਲੱਗਦੀ ਸਾਨੂੰ ਕਿਦਾਂ ਦੁੱਖ ਲੱਗਦਾ ਕਿੱਥੇ ਸਾਨੂੰ ਉਹਨਾਂ ਬਿਮਾਰੀਆਂ ਦੇ ਵਿੱਚ ਸਾਡੀ ਸ਼ਰੀਰ ਦੀ ਪੂਰੀ ਚੀੜਫਾੜ ਹੋ ਜਾਂਦੀ ਹੈ ਇਥੋਂ ਲਾਗੇ ਪੁਰਾ ਚੀਟ ਫਰ ਹੁੰਦਾ ਬਾਈਪਾਸ ਆਪਰੇਸ਼ਨ ਜੇ ਮੈਂ ਤੁਹਾਨੂੰ ਸਮਝਾ ਰਿਹਾ ਤਾਂ ਇੱਕ ਲਾਤਰੇ ਵਿੱਚੋਂ ਜਾਂ ਬਾਹਾਂ ਦੇ ਵਿੱਚੋਂ ਨਸ ਕੱਟ ਕੇ ਇੱਕ ਦਿਲ ਦੇ ਵਿੱਚ ਚੋਣੀ ਬਹੁਤ ਵੱਡੀ ਗੱਲ ਹੁੰਦੀ ਹੈ ਤੁਸੀਂ ਏਸੀ ਚੀਜ਼ ਨੂੰ ਬਚਾ ਲੈਨੇ ਹੋ ਤੁਸੀਂ ਆਯੁਰਵੇਦ ਤਰੀਕੇ ਦੇ ਨਾਲ ਲੋਕ ਕਹਿੰਦੇ ਸਾਡੀ ਬਲੌਕੇਜ ਖੁੱਲ ਗਈ ਹਾਲਾਂਕਿ ਕਈ ਡਾਕਟਰਸ ਕਹਿੰਦੇ ਕਿ ਬਲੌਕੇਜ ਖੁੱਲ ਨਹੀਂ ਸਕਦੀ ਉਹਦਾ ਇਲਾਜ ਕੀ ਹੈ ਸਟੰਟ ਪਾਉਣਾ ਜਾਂ ਫਿਰ ਆਪਰੇਸ਼ਨ ਜਿਹਨੂੰ ਕੋਸ਼ਿਸ਼ ਕਰੀਦੇ ਆ ਵੀ ਕਈ ਦਾ ਘੱਟ ਤੋਂ ਘੱਟ 1 ਮਹੀਨੇ ਦਾ ਟਾਈਮ ਦੇ ਕੇ ਚੱਲੋ 1 ਮਹੀਨੇ ਬਾਅਦ ਫਰਕ ਦੇ ਆਸ ਰੱਖੋ ਵੀ ਅਸੀਂ ਇਹ ਐਲੋਪੈਥਿਕ ਮੈਡੀਸਨ ਨਹੀਂ ਹੈ ਕਿ ਵੀ ਤੁਰੰਤ ਫਰਕ ਆ ਜਾਊਗਾ ਇੱਕ ਵੈਸੇ ਠੰਡਾ ਇਸ ਟਾਈਮ ਜਿਆਦਾ ਆ ਮਹੀਨੇ ਦੀ ਜਗਾ ਸਵਾ ਮਹੀਨਾ ਲੱਗ ਸਕਦਾ ਪਰ ਘੱਟ ਟਾਈਮ ਚ ਬੰਦੇ ਨੂੰ ਫਰਕ ਨਹੀਂ ਹੋਣਾ ਇਹ ਕਹ ਬੋ ਜੀ ਉਹਦੇ ਬਾਬੂ ਰਿਆਈ ਤੂੰ ਕਿੰਨਾ ਤੈਨੂੰ ਕਿੰਨੇ ਦਿਨ ਹੋ ਗਏ ਦਵਾਈ ਖਾਂਦੇ ਕਿੰਨੇ ਦਿਨ ਹੋ ਗਏ ਯਾਰ ਛੋਟਾ ਮਹੀਨਾ ਚੱਲ ਆ ਜਾ ਇੱਧਰ ਆ ਜਾ ਇੱਧਰ ਇੱਧਰ ਇਹ ਕੋ ਬਲਾਓ ਜੀ ਆ ਕੇ ਜੀ ਕਾਹਦਾ ਹੋ ਭਜੀ ਮੇਰਾ ਟੈਕਸੀ ਹੁੰਨੇ ਛੋਟਕਸ ਆ ਆ ਜੀ ਛੋਟਾ ਮਹੀਨਾ ਹੋ ਗਿਆ ਬੀਟੀਆ ਕੀ ਦਵਾਈ ਚੱਲ ਰਹੀ ਹੈ ਇੱਥੇ ਕਿਸ ਕਿਸ ਚੀਜ਼ ਦੀ ਹਰਤ ਕੀ अच्छा हार्ट की पच्चीस साल, साल की साल की बेटी है मेरी उसका सर्जरी हो चुका था बाईपास सर्जरी हो चुका पच्चीस सर्जरी के, के करीब एक डेढ़ साल बाद दोबारा से फिर ब्लॉकिंग हो गई थी तो यहाँ से इलाज चल रहा है अभी फिफ्टी परसेंट आरामी परसेंट आराम है 50 आराम चार महीनों में तीन महीनों में तीन महीनों में हाँ चौथा तो अभी शुरू हुआ ਦੇਖੋ ਸਰਜਰੀ ਕਰਾਈ ਹੈ ਇੱਕ ਮਹੀਨੇ ਬਾਅਦ ਬੱਚੇ ਨੂੰ ਫੇਰ ਬਲੌਕਜ ਹੋ ਗਈ ਦੇਖੋ ਇੱਕ ਸਾਲ ਬਾਅਦ ਫੇਰ ਬਲੌਕਜ ਸ਼ੁਰੂ ਹੋ ਗਈ ਹਾਂ ਜੀ 24 ਸਾਲ ਦੇ ਬੱਚੇ ਦੀ ਸਰਜਰੀ ਹੋ ਗਈ ਉਹਦੀ ਜ਼ਿੰਦਗੀ ਕਿਵੇਂ ਕੱਟੂਗੀ ਕੋਈ ਮੈਂ ਕਰੀ ਇਹੀ ਬਹੁਤ ਵੱਡੀ ਗੱਲ 24 25 ਸਾਲ ਦੀ ਉਮਰ ਤੇ ਕੁਝ ਵੀ ਨਹੀਂ ਹੁੰਦੀ ਹੋਰੇ ਚ ਤੁਸੀਂ ਪਹਿਲਾਂ ਹੀ ਮਤਲਬ ਆਪਰੇਟ ਹੋ ਗਿਆ ਹੁਣ ਉਹ ਫੇਰ ਬਲੌਕਜ ਹੋ ਗਏ ਚਲੋ ਹੁਣ ਉਹਦੇ ਡਾਇਗਨੋਸ ਇਹ ਕਰ ਰਹੇ ਆ ਤੇ ਹੁਣ ਉਹਨੂੰ ਫਰਕ ਵੀ ਹੈਗਾ ਪਹਿਲਾਂ ਤਾਂ ਉਹ ਮਾੜਾ ਜਿਹਾ ਚੱਲਦੀ ਸੀ ਸਾਹ ਚੜਦਾ ਸੀਗਾ ਹੁਣ ਵੀ ਤਾਂ ਪੜਕਿ ਚੜਾਈ ਚੜਲੇਤੀ ਇਹਨਾਂ ਇਤਨਾ ਪਰੇ ਹਾਂ अभी पीछे वैष्णो देवी गई थी पहाड़ की चढ़ाई चढ़ के आई क्या बात है धन्यवाद करते इनका हाँ, बिल्कुल तह दिल से करता हुए जी और मैं तो कहता हूँ एक ब्रांच रोहतक में और डालो <laughs> वहाँ भी काफी पेशेंट है उनको भी <laughs> हाँ। कुछ सुविधाएं मिले क्योंकि लोग इधर भी देख सकते क्योंकि लोग हाल भी कहीं रह जाते हैं कहीं को कुछ पता नहीं चलता आप लोगों को बताते हो हाँ हाँ बिल्कुल बताते हैं जी क्योंकि क्योंकि एक दूसरे से जुड़ेंगे तभी तो बात बनेगी ना ਤੋ ਦੇਖ ਸਕਦੇ ਹੋ ਜੀ ਸੋ ਵੀਡੀਓ ਨੂੰ ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਰੂਟ ਕਰਦੇ ਹੋ ਕਿਉਂਕਿ ਅੱਜ ਅਸੀਂ ਪਹੁੰਚੇ ਹਾਂ ਜੀ ਗੁਰੂ ਖੇਤਰ ਗੁਰੂ ਖੇਤਰ ਤੋਂ ਬਾਅਦ ਜਿੱਥੇ ਕਿ ਲੁਧਿਆਣਾ ਹੋ ਗਿਆ ਮਾਨਸਾ ਉੱਥੇ ਵੀ ਵੀਕਲੀ ਵੀਕਲੀ ਜਾਂਦੇ ਨੇ ਬਾਬਾ ਜੀ ਆਪਣੀ ਪੂਰੀ ਟੀਮ ਦੇ ਨਾਲ ਤੇ ਉੱਥੇ ਵੀ ਲੋਕਾਂ ਦਾ ਇਸੇ ਤਰੀਕੇ ਨਾਲ ਇਲਾਜ ਹੁੰਦਾ ਹੈ ਕਿ ਜਿੱਥੇ ਕਿ ਤੁਹਾਡੇ ਸਾਹਮਣੇ ਅਸੀਂ ਲਾਈਵ ਗੱਲਾਂ ਬਾਤਾਂ ਕੀਤੀਆਂ ਲਾਈਵ ਸਭ ਕੋ ਜਾਣੇ ਕਿ ਕਿਵੇਂ ਆਪਰੇਸ਼ਨ ਤੋਂ ਬਚਦੇ ਆ ਕਿਵੇਂ ਉਹਨਾਂ ਦੇ ਕਿ ਸਾਨੂੰ ਆਪਰੇਸ਼ਨ ਤੋਂ ਬਾਅਦ ਵੀ ਕਈ ਪ੍ਰੋਬਲਮ ਆ ਜਾਂਦੀਆਂ ਨੇ ਕਈ ਪ੍ਰੋਬਲਮਜ਼ ਬਲਾਕੇਜ ਖੁੱਲ ਜਾਂਦੀ ਏ ਕੋਈ ਤੁਹਾਨੂੰ ਸਟੰਡ ਪਾਉਣ ਦੀ ਲੋੜ ਨਹੀਂ ਕੋਈ ਪੇਸਮੇਕਰ ਆਉਣ ਸੋ ਵੀਡੀਓ ਨੂੰ ਚੱਲਦੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਇੱਧਰ ਇਸ ਸਮੇਂ ਕਾੜਾ ਤਿਆਰ ਹੋ ਰਿਹਾ ਜੀ ਦਿਖਾ ਰਹੇ ਇੱਕ ਵਾਰੀ ਇਹ ਕਾੜਾ ਵੀ ਜਿਹੜਾ ਹੈ ਉਹ ਮਿੱਟੀ ਦੇ ਘੜਿਆਂ ਦੇ ਵਿੱਚ ਬਿਲਕੁਲ ਆਯੁਰਵੈਦਿਕ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਆਰਗੇਨਿਕ ਤਰੀਕੇ ਜਿਵੇਂ ਸਾਡੇ ਪੁਰਾਣੇ ਸਾਡੇ ਬਜ਼ੁਰਗ ਸਾਡੇ ਵੈਦ ਜਿਹੜੇ ਪਹਿਲਾਂ ਹੁੰਦੇ ਸੀਗੇ ਇਸੇ ਤਰੀਕੇ ਨਾਲ ਜਿਹੜਾ ਕਾੜਾ ਤਿਆਰ ਹੁੰਦਾ ਸੀਗਾ ਸੋ ਉਹ ਉਹਨੂੰ ਉਸ ਤੋਂ ਬਾਅਦ ਇਹਨਾਂ ਇਹਨਾਂ ਕੁੱਜੀਆਂ ਦੇ ਵਿੱਚ ਪਾ ਕੇ ਇਹਨਾਂ ਸਾਰ ਨੂੰ ਦਿੱਤਾ ਜਾਏਗਾ ਬਾਬ ਜੀ ਇਸ ਕਾੜੇ ਬਾਰੇ ਥੋੜਾ ਦੱਸ ਦਊ ਕਿ ਕਿਵੇਂ ਬਣਾਉਂਦੇ ਹੋਏ ਕਿਵੇਂ ਲੋਕਾਂ ਨੂੰ ਹਰ ਇੱਕ ਬਿਮਾਰੀ ਦਾ ਇਲਾਜ ਵਧੀਆ ਮਿਲਦਾ ਜੀ ਕੋ ਕੰਡ ਦੇ ਵਿੱਚ ਨਾਲ ਕੀ ਹੁੰਦਾਗਾ ਜਿਹੜੇ ਗਠੀਆ ਜੋੜਾਂ ਦਾ ਦਰਦ ਸਾਹ ਧਮਾ ਧਰੰਗ ਲੱਕਵਾ ਮਾਈਗਰੇਨ ਹਾਂ ਇਹਨਾਂ ਸਾਰੇ ਬਿਮਾਰੀਆਂ ਦਾ ਇਹਦਾ ਇੱਕ ਕਾੜੇ ਦਾ 25 ਤੋਂ 30% ਯੋਗਦਾਨ ਹੈ ਇਸ ਲਈ ਅਸੀਂ ਹਰ ਮਰੀਜ਼ ਨੂੰ ਕੋਸ਼ਿਸ਼ ਹੁੰਦੀ ਹੈ ਵੀ ਯਾਰ ਕਾੜਾ ਪੀ ਕੇ ਜਾਏ ਔਰ ਹਾਰਟ ਬਲੌਕ ਜਾਣ ਲਈ ਅਮਰਤ ਹੈ ਅਮਰਤ ਹੈ ਕਿਉਂਕਿ ਜਿਹੜਾ ਇੱਕ ਦੋ ਕਾੜੇ ਪੀ ਲੈਂਦਾ ਉਹਨੂੰ ਲੱਗਦਾ ਪਤਾ ਵੀ ਹੁਣ ਮੇਰੀ ਸਾਹ ਹਣ ਲੱਗ ਗਿਆ ਤੁਰੰਤ ਵਿੱਚ ਜਿਹੜੀ ਉਹਨੂੰ ਤਕਲੀਫ ਹੁੰਦੀ ਉਹ ਘਟਦੀ ਹੈ ਉਹਦੀ ਬਾਕੀ ਇਹ 15 ਤੋਂ 16 ਇਹਦੇ ਵਿੱਚ ਕੁਦਰਤੀ ਬੇਲਾਂ ਤੇ ਪੱਤੇ ਆ 12 14 ਤਰ੍ਹਾਂ ਦੀਆਂ ਜੜੀ ਬੂਟੀਆਂ ਨੇ ਟੋਟਲੇ ਇਹਦੇ ਵਿੱਚ 28 ਕੁ ਤਰ੍ਹਾਂ ਦਾ ਸਮਾਨ ਪੈਣਾ ਹੈ ਵਿੱਚ ਕੋਈ ਅੰਗਰੇਜ਼ੀ ਦਵਾਈ ਤੁਸੀਂ ਕੋਈ ਮਿਕਸ ਕਰ ਦਿਓ ਜਾਂ ਕੋਈ ਜਿਵੇਂ ਸਟੀਰੋਇਡ ਵਗੈਰਾ ਕਹਿੰਦੇ ਆ ਅੱਜਕੱਲ ਕਹਿੰਦੇ ਆ ਅੱਜਕੱਲ ਆਯੁਰਵੈਦ ਵਿੱਚ ਵੀ ਉਹ ਲੋਕ ਯੂਜ਼ ਕਰਦੇ ਆ ਜਿੰਨੂੰ ਮਰਜ਼ੀ ਪੁੱਛ ਲਓ ਜਾ ਕੇ ਹਰ ਇੱਕ ਦਾ weight ਘਟ ਰਿਹਾ ਹੂੰ ਜਿਹੜੇ ਮਰਜ਼ੀ ਮਰੀਜ਼ ਨੂੰ ਪੁੱਛ ਲਓ ਉਹਦਾ weight ਘਟ ਰਿਹਾਗਾ ਜਦੋਂ ਸਟੀਰੋਇਡ ਪਾਵਾਂਗੇ ਨਾ ਪਰ ਕਿਸੇ ਵੀ ਦਵਾਈ ਚ ਉਹਦਾ weight ਵੱਧਾ ਹੁੰਦਾ ਹੂੰ ਸਟੀਰੇਟ ਦੀ ਇਹ ਨਿਸ਼ਾਨੀ ਹੁੰਦੀ ਆ ਉਹਦੇ ਨਾਲ 15-20 ਦਿਨ ਬਾਅਦ ਹੀ ਬੰਦੇ ਦਾ weight ਵਧਣਾ ਸ਼ੁਰੂ ਹੋ ਜਾਂਦਾ ਆਪਣੇ ਹਰ ਇੱਕ ਮਰੀਜ਼ ਦਾ ਚਾਹੇ ਗਠੀਏ ਦਾ ਜੋੜਾਂ ਦਾ ਦਰਦ ਦਾ ਸਾਹ ਦਾ ਮਾ ਲਕਵਦਰੰਗ ਹਾਰਟ ਵਾਲਾ ਮਰੀਜ਼ ਉਹ ਹੀ ਕਹੋਗਾ ਵੀ ਮੇਰਾ weight ਘਟ ਰਿਹਾ ਹੁਣ ਪਹਿਲਾਂ ਨਾਲ ਤੁਸੀਂ ਵੀ ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਕਿਉਂਕਿ ਥੋਡੀ ਇਸ ਵੀਡੀਓ ਚੱਲਦੀ ਵੀਡੀਓ ਨੇ ਬਹੁਤ ਸਾਰੇ ਲੋਕਾਂ ਦਾ ਤੁਹਾਡੇ ਆਸ-ਪਾਸ ਤੁਹਾਡੇ ਵੀਰ ਭਰਾ ਆ ਜਾਂ ਤੁਹਾਡੇ ਗਵਾਂਢੀ ਹੋਣਗੇ ਤੁਹਾਡੇ ਮਾਸੀਆਂ ਚਾਚੀਆਂ ਕਿਸੇ ਨੂੰ ਅਗਰ ਕੋਈ ਇਹੋ ਜਿਹੀ ਪ੍ਰੋਬਲਮ ਹੈ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂਕਿ ਸਾਰਿਆਂ ਤੱਕ ਇਹ ਖਬਰ ਪਹੁੰਚੇ ਜਿਵੇਂ ਕਿ ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਈਕੋ ਉਸ ਤੋਂ ਬਾਅਦ ਮੇਰੇ ਨਾਲ ਗਵਾਨ ਚ ਮਿਲਿਆ ਉਹ ਵੀ ਇੱਥੇ ਆ ਕੇ ਦਵਾਈ ਲੈ ਰਹੇ ਨੇ